ਬਿਲਕੁਲ CM ਮਾਨ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਵੀ, ਜਿੱਥੇ rajvir jawanda ਦੇ ਘਰੇ CM ਮਾਨ ਖੁਦ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਜੇਕਰ ਗੱਲ ਕਰੀਏ ਤਾਂ ਜਦੋਂ rajvir jawanda Fortis hospital ਦੇ ਵਿੱਚ ਦਾਖਲ ਸੀਗੇ, ਉਦੋਂ ਵੀ rajvir jawanda ਉੱਥੇ ਉਸ ਨੂੰ ਜਿਹੜਾ ਉੱਥੇ ਹਾਲ ਚਾਲ ਪੁੱਛਣ ਵਾਸਤੇ ਜ਼ਰੂਰ ਪੁੱਜੇ ਸੀਗੇ। ਤੇ ਹੁਣ ਬਿਲਕੁਲ ਇਸੇ ਤਰੀਕੇ ਨਾਲ ਜਦੋਂ ਉਸ ਨੂੰ ਅੰਤਿਮ ਵਿਦਾਈ ਜਿਹੜੀ ਹੈ ਦਿੱਤੀ ਜਾਣੀ ਹੈ ਤਾਂ ਉੱਥੇ ਵੀ CM ਮਾਨ, ਭਗਵੰਤ ਮਾਨ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆਏ। ਤਸਵੀਰਾਂ ਤੁਸੀਂ ਦੇਖੀਆਂ ਨੇ ਵੀ ਕਿਸ ਤਰੀਕੇ ਨਾਲ ਜਿਹੜੇ ਇੱਥੇ CM ਮਾਨ ਜਿਹੜੇ ਨੇ ਮੌਕੇ ਉੱਤੇ ਪਹੁੰਚੇ ਨੇ ਤੇ ਪਰਿਵਾਰ ਨਾਲ ਜਿਹੜਾ ਉਹ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਆਏ ਨੇ, ਕਿਉਂਕਿ ਜਿਹੜਾ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਦੁੱਖ ਜਿਹੜਾ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਰਿਵਾਰ ਨੂੰ ਇਸ ਵਾਰ ਇਸ ਸਮੇਂ ਜਿਹੜਾ ਪਿਆ, ਤੇ ਉਸੇ ਦਾ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ CM ਮਾਨ ਇੱਥੇ ਖੁਦ ਪਹੁੰਚੇ ਨੇ। ਤਾਂ ਜੇਕਰ ਗੱਲ ਕੀਤੀ ਜਾਵੇ rajvir jawanda ਦੀ, ਤਾਂ rajvir jawanda ਜਿਹੜਾ ਉਹ Punjab ਪੰਜਾਬੀ ਨੂੰ ਬਹੁਤ ਜ਼ਿਆਦਾ ਜਿਹੜਾ ਪ੍ਰਮੋਟ ਕਰਦਾ ਹੋਇਆ ਨਜ਼ਰ ਆਉਂਦਾ ਸੀਗਾ ਵੀ ਜਦੋਂ ਵੀ ਸਟੇਜ ਉੱਤੇ ਉਸਨੇ ਚੜ੍ਹਨਾ ਹੈ ਤਾਂ ਬਿਲਕੁਲ ਚਾਦਰਾ ਲਾ ਕੇ ਚੜ੍ਹਦਾ ਸੀਗਾ। ਤਾਂ ਉਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਨੂੰ ਪੰਜਾਬ ਨਾਲ ਜੋੜਨ ਵਾਲੀਆਂ ਚੀਜ਼ਾਂ rajvir jawanda ਦੀਆਂ ਜਿਹੜੀਆਂ ਉਹ ਹਮੇਸ਼ਾ ਯਾਦ ਰਹਿਣਗੀਆਂ। ਤਾਂ ਬਿਲਕੁਲ ਉਸ ਨੂੰ ਚਾਹੁਣ ਵਾਲੇ ਉਸਦੇ ਜਿਹੜੇ ਸਾਥੀ ਕਲਾਕਾਰ, ਪੰਜਾਬੀ ਇੰਡਸਟਰੀ ਦੇ ਕਲਾਕਾਰ ਲਗਾਤਾਰ ਉੱਥੇ ਪਹੁੰਚਦੇ ਹੋਏ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਹਰੇਕ ਵਿਅਕਤੀ ਇੱਥੇ ਪਹੁੰਚ ਰਿਹਾ ਹੈ। ਸਿੰਗਰ ਬੱਬੂ ਮਾਨ ਵੀ ਇੱਥੇ ਪਹੁੰਚੇ ਨੇ, ਹਰਫ ਚੀਮਾ, ਕੰਵਰ ਗਰੇਵਾਲ, ਗਿੱਲ ਰੌਂਤਾ, ਲਾਡੀ ਕਨਗੜ, ਲਗਾਤਾਰ ਸਾਰੇ ਇੱਥੇ ਪਹੁੰਚਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕਿਉਂਕਿ rajvir jawanda ਦੀ ਜੇਕਰ ਗੱਲ ਕਰੀ ਜਾਵੇ ਤਾਂ rajvir jawanda ਇੱਕ ਖੁਸ਼ਨੁਮਾ ਇਨਸਾਨ ਸੀਗਾ, ਸਭ ਨੂੰ ਹੱਸ ਕੇ ਬੁਲਾਉਣ ਵਾਲਾ ਇਨਸਾਨ ਸੀਗਾ, ਸਭ ਨੂੰ ਜਿਹੜਾ ਉਹ ਹੱਸ ਕੇ ਮਿਲਦਾ ਸੀਗਾ। ਤਾਂ ਉਸੇ ਸੁਭਾਅ ਦੇ ਨਾਲ ਜਿਹੜਾ rajvir jawanda ਦੇ ਜਿਹੜੇ ਸਭ ਇੱਥੇ ਪਹੁੰਚਦੇ ਪਏ ਨੇ। ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ rajvir jawanda ਦੇ ਜੱਦੀ ਪਿੰਡ ਪੋਨਾ ਵਿਖੋਂ ਦਿਖਾ ਰਹੇ ਹਾਂ ਵੀ ਜਿੱਥੇ ਹੁਣ CM ਮਾਨ ਜਿਹੜੇ ਨੇ ਉਹ ਖੁਦ ਇੱਥੇ ਪਹੁੰਚੇ ਨੇ ਉਸ ਨੂੰ ਅੰਤਿਮ ਜਿਹੜੀ ਵਿਦਾਈ ਦੇਣ ਵਾਸਤੇ, ਅੰਤਿਮ ਦਰਸ਼ਨਾਂ ਵਾਸਤੇ ਜਿਹੜੇ CM Bhagwant ਮਾਨ ਇੱਥੇ ਪਹੁੰਚੇ ਨੇ। ਬਿਲਕੁਲ CM ਮਾਨ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਵੀ, ਜਿੱਥੇ rajvir jawanda ਦੇ ਘਰੇ CM ਮਾਨ ਖੁਦ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਜੇਕਰ ਗੱਲ ਕਰੀਏ ਤਾਂ ਜਦੋਂ rajvir jawanda Fortis hospital ਦੇ ਵਿੱਚ ਦਾਖਲ ਸੀਗੇ, ਉਦੋਂ ਵੀ rajvir jawanda ਉੱਥੇ ਉਸ ਨੂੰ ਜਿਹੜਾ ਉੱਥੇ ਹਾਲ ਚਾਲ ਪੁੱਛਣ ਵਾਸਤੇ ਜ਼ਰੂਰ ਪੁੱਜੇ ਸੀਗੇ। ਤੇ ਹੁਣ ਬਿਲਕੁਲ ਇਸੇ ਤਰੀਕੇ ਨਾਲ ਜਦੋਂ ਉਸ ਨੂੰ ਅੰਤਿਮ ਵਿਦਾਈ ਜਿਹੜੀ ਹੈ ਦਿੱਤੀ ਜਾਣੀ ਹੈ ਤਾਂ ਉੱਥੇ ਵੀ CM ਮਾਨ, ਭਗਵੰਤ ਮਾਨ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆਏ। ਤਸਵੀਰਾਂ ਤੁਸੀਂ ਦੇਖੀਆਂ ਨੇ ਵੀ ਕਿਸ ਤਰੀਕੇ ਨਾਲ ਜਿਹੜੇ ਇੱਥੇ CM ਮਾਨ ਜਿਹੜੇ ਨੇ ਮੌਕੇ ਉੱਤੇ ਪਹੁੰਚੇ ਨੇ ਤੇ ਪਰਿਵਾਰ ਨਾਲ ਜਿਹੜਾ ਉਹ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਆਏ ਨੇ, ਕਿਉਂਕਿ ਜਿਹੜਾ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਦੁੱਖ ਜਿਹੜਾ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਰਿਵਾਰ ਨੂੰ ਇਸ ਵਾਰ ਇਸ ਸਮੇਂ ਜਿਹੜਾ ਪਿਆ, ਤੇ ਉਸੇ ਦਾ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ CM ਮਾਨ ਇੱਥੇ ਖੁਦ ਪਹੁੰਚੇ ਨੇ। ਤਾਂ ਜੇਕਰ ਗੱਲ ਕੀਤੀ ਜਾਵੇ rajvir jawanda ਦੀ, ਤਾਂ rajvir jawanda ਜਿਹੜਾ ਉਹ punjab ਪੰਜਾਬੀਅਤ ਨੂੰ ਬਹੁਤ ਜ਼ਿਆਦਾ ਜਿਹੜਾ ਪ੍ਰਮੋਟ ਕਰਦਾ ਹੋਇਆ ਨਜ਼ਰ ਆਉਂਦਾ ਸੀਗਾ ਵੀ ਜਦੋਂ ਵੀ ਸਟੇਜ ਉੱਤੇ ਉਸਨੇ ਚੜ੍ਹਨਾ ਹੈ ਤਾਂ ਬਿਲਕੁਲ ਚਾਦਰਾ ਲਾ ਕੇ ਚੜ੍ਹਦਾ ਸੀਗਾ। ਤਾਂ ਉਹ ਚੀਜ਼ਾਂ ਜਿਹੜੀਆਂ ਨੇ punjab ਨੂੰ punjab ਨਾਲ ਜੋੜਨ ਵਾਲੀਆਂ ਚੀਜ਼ਾਂ rajvir jawanda ਦੀਆਂ ਜਿਹੜੀਆਂ ਉਹ ਹਮੇਸ਼ਾ ਯਾਦ ਰਹਿਣਗੀਆਂ। ਤਾਂ ਬਿਲਕੁਲ ਉਸ ਨੂੰ ਚਾਹੁਣ ਵਾਲੇ ਉਸਦੇ ਜਿਹੜੇ ਸਾਥੀ ਕਲਾਕਾਰ, ਪੰਜਾਬੀ ਇੰਡਸਟਰੀ ਦੇ ਕਲਾਕਾਰ ਲਗਾਤਾਰ ਉੱਥੇ ਪਹੁੰਚਦੇ ਹੋਏ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਹਰੇਕ ਵਿਅਕਤੀ ਇੱਥੇ ਪਹੁੰਚ ਰਿਹਾ ਹੈ। ਸਿੰਗਰ ਬੱਬੂ ਮਾਨ ਵੀ ਇੱਥੇ ਪਹੁੰਚੇ ਨੇ, ਹਰਫ ਚੀਮਾ, ਕੰਵਰ ਗਰੇਵਾਲ, ਗਿੱਲ ਰੌਂਤਾ, ਲਾਡੀ ਕੰਗੜ, ਲਗਾਤਾਰ ਸਾਰੇ ਇੱਥੇ ਪਹੁੰਚਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕਿਉਂਕਿ rajvir jawanda ਦੀ ਜੇਕਰ ਗੱਲ ਕਰੀ ਜਾਵੇ ਤਾਂ rajvir jawanda ਇੱਕ ਖੁਸ਼ਨੁਮਾ ਇਨਸਾਨ ਸੀਗਾ, ਸਭ ਨੂੰ ਹੱਸ ਕੇ ਬੁਲਾਉਣ ਵਾਲਾ ਇਨਸਾਨ ਸੀਗਾ, ਸਭ ਨੂੰ ਜਿਹੜਾ ਉਹ ਹੱਸ ਕੇ ਮਿਲਦਾ ਸੀਗਾ। ਤਾਂ ਉਸੇ ਸੁਭਾਅ ਦੇ ਨਾਲ ਜਿਹੜਾ rajvir jawanda ਦੇ ਜਿਹੜੇ ਸਭ ਇੱਥੇ ਪਹੁੰਚਦੇ ਪਏ ਨੇ। ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ rajvir jawanda ਦੇ ਜੱਦੀ ਪਿੰਡ ਪੋਨਾ ਵਿਖੋਂ ਦਿਖਾ ਰਹੇ ਹਾਂ ਵੀ ਜਿੱਥੇ ਹੁਣ CM ਮਾਨ ਜਿਹੜੇ ਨੇ ਉਹ ਖੁਦ ਇੱਥੇ ਪਹੁੰਚੇ ਨੇ, ਉਸ ਨੂੰ ਅੰਤਿਮ ਜਿਹੜੀ ਵਿਦਾਈ ਦੇਣ ਵਾਸਤੇ, ਅੰਤਿਮ ਦਰਸ਼ਨਾਂ ਵਾਸਤੇ ਜਿਹੜੇ CM Bhagwant Mann ਇੱਥੇ ਪਹੁੰਚੇ ਨੇ।